ਟਫ ਤਾਂ ਬਿਲਕੁਲ ਸੀਗਾ, ਐਗਜ਼ਾਮ ਟਫ ਹੈ, ਟਾਈਮ ਵੀ ਕਾਫੀ ਲੱਗਿਆ ਤਾਂ, ਪਰ ਮਿਹਨਤ ਦਾ ਕਿਤੇ ਨਾ ਕਿਤੇ ਤਾਂ ਆਪਾਂ ਨੂੰ ਮਿਲਦਾ ਹੈ ਫਲ ਤਾਂ।
ਮਾਨਸਾ ਜ਼ਿਲ੍ਹੇ ਦਾ ਨੌਜਵਾਨ ਕਸ਼ਿਸ਼ ਗੁਪਤਾ ਨੇ UPSC ਦੇ ਵਿੱਚ 587ਵਾਂ ਰੈਂਕ ਪ੍ਰਾਪਤ ਕਰਕੇ ਪਰਿਵਾਰ ਤੇ ਜ਼ਿਲ੍ਹੇ ਦਾ ਕੀਤਾ ਨਾਮ ਰੋਸ਼ਨ। ਦਿਨ ਦੇ ਵਿੱਚ 7-7 ਘੰਟੇ ਪੜ੍ਹ ਕੇ ਆਪਣੀ ਮਾਂ ਦਾ ਕੀਤਾ ਸੁਪਨਾ ਪੂਰਾ। ਆਓ ਆਪਾਂ ਪਰਿਵਾਰ ਵਾਲਿਆਂ ਦੇ ਨਾਲ ਕਰਦੇ ਹਾਂ ਗੱਲਬਾਤ। ਮਾਨਸਾ ਜ਼ਿਲ੍ਹੇ ਦੇ ਸਰਦੂਲਗੜ੍ਹ ਕਸਬੇ ਦੇ ਨੌਜਵਾਨ ਕਸ਼ਿਸ਼ ਗੁਪਤਾ ਨੇ UPSC ਵਿੱਚ 587ਵਾਂ ਰੈਂਕ ਪ੍ਰਾਪਤ ਕਰਕੇ ਪਰਿਵਾਰ ਅਤੇ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ। ਉਸਨੇ ਆਪਣੀ ਮੁੱਢਲੀ ਪੜ੍ਹਾਈ ਇੱਕ ਸਥਾਨਕ ਪ੍ਰਾਈਵੇਟ ਸਕੂਲ ਤੋਂ ਕੀਤੀ ਅਤੇ ਗ੍ਰੈਜੂਏਟ ਹਰਿਆਣਾ ਦੇ ਸਿਰਸਾ ਤੋਂ ਕੀਤੀ। ਕਸ਼ਿਸ਼ ਗੁਪਤਾ ਨੇ ਤਿੰਨ ਵਾਰ UPSC ਪ੍ਰੀਖਿਆ ਵਿੱਚ ਫੇਲ ਹੋਇਆ ਅਤੇ ਚੌਥੀ ਕੋਸ਼ਿਸ਼ ਦੇ ਵਿੱਚ 587ਵਾਂ ਰੈਂਕ ਪ੍ਰਾਪਤ ਕਰਕੇ ਸਫਲ ਹੋਇਆ, ਜਿਸ ਕਾਰਨ ਪਰਿਵਾਰ ਨੂੰ ਵਧਾਈ ਦੇਣ ਵਾਲਿਆਂ ਦੀ ਕਤਾਰ ਲੱਗੀ ਹੋਈ ਹੈ। ਕਸ਼ਿਸ਼ ਦੇ ਪਿਤਾ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਸੀ, ਜਦੋਂ ਉਸ ਦੀ ਮਾਂ ਇੱਕ ਗਾਇਨੀਕੋਲੋਜਿਸਟ ਹੈ। ਕਸ਼ਿਸ਼ ਨੇ ਦੱਸਿਆ ਕਿ ਉਹ ਦਿਨ ਵਿੱਚ 7 ਘੰਟੇ ਪੜ੍ਹਾਈ ਕਰਦਾ ਸੀ। ਉਹ ਪਹਿਲੀਆਂ ਤਿੰਨ ਵਾਰ ਅਸਫਲ ਰਿਹਾ ਸੀ, ਪਰ ਹਰ ਵਾਰ ਉਸਨੇ ਅਸਫਲਤਾ ਤੋਂ ਕੁਝ ਨਵਾਂ ਹੀ ਸਿੱਖਿਆ। ਉਸ ਦੀ ਮਾਂ ਨੇ ਕਿਹਾ ਕਿ ਅੱਜ ਉਸ ਦਾ ਸੁਪਨਾ ਸਾਕਾਰ ਹੋ ਗਿਆ ਹੈ।
ਬਹੁਤ ਹੀ ਅੱਛਾ ਲੱਗ ਰਿਹਾ ਜੀ ਤੇ ਸਾਰਿਆਂ ਦੀਆਂ ਕੰਗ੍ਰੈਚੁਲੇਸ਼ਨਸ ਆ ਰਹੀਆਂ, ਵਧਾਈਆਂ ਆ ਰਹੀਆਂ, ਤਾਂ ਹੋਰ ਅੱਛਾ ਲੱਗ ਰਿਹਾ। ਸਾਰੀ ਫੈਮਿਲੀ ਵੀ ਬਹੁਤ ਖੁਸ਼ ਹੈ, ਮੈਂ ਵੀ ਬਹੁਤ ਖੁਸ਼ ਹਾਂ।
ਇਹ ਕਿੰਨਾ ਕੁ ਟਫ ਸੀ?
ਟਫ ਤਾਂ ਬਿਲਕੁਲ ਸੀਗਾ, ਐਗਜ਼ਾਮ ਟਫ ਹੈ, ਟਾਈਮ ਵੀ ਕਾਫੀ ਲੱਗਿਆ ਤਾਂ, ਪਰ ਮਿਹਨਤ ਦਾ ਕਿਤੇ ਨਾ ਕਿਤੇ ਤਾਂ ਆਪਾਂ ਨੂੰ ਮਿਲਦਾ ਹੈ ਫਲ ਤਾਂ।
ਤੇ ਕਿੰਨਾ ਕੁ ਟਾਈਮ ਪੜ੍ਹਾਈ ਕਰਨੀ ਪਈ?
ਪੜ੍ਹਾਈ ਐਗਜ਼ਾਮ ਦੇ ਨਜ਼ਦੀਕ ਤਾਂ 8 ਤੋਂ 10 ਘੰਟੇ ਵੀ ਪਰ ਡੇ ਦੇਣੇ ਪਏ ਤੇ ਨਾਰਮਲੀ ਵੀ 6 ਤੋਂ 7 ਘੰਟੇ ਕੰਸਿਸਟੈਂਟਲੀ ਦੇਣੇ ਪਏ।
ਤੇ ਜਿਹੜਾ ਇਹ ਸਫਲਤਾ ਆ, ਇਹਦੇ 'ਚ ਸਭ ਤੋਂ ਵੱਡਾ ਹੱਥ ਕਿਹਦਾ ਮੰਨਦੇ? ਸਭ ਤੋਂ
ਬਿਲਕੁਲ ਮੇਰੀ ਫੈਮਿਲੀ ਦਾ ਹੀ ਹੈ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਮੰਮੀ ਦਾ ਸਾਰਿਆਂ ਨਾਲੋਂ ਖਾਸ ਕਰ ਤੇ ਬਾਕੀ ਫੈਮਿਲੀ ਦਾ, ਦਾਦਾ ਜੀ, ਚਾਚੂ, ਚਾਚੀ, ਹੋਰ ਸਾਰੇ, ਤੇ ਇਹਦੇ ਨਾਲ ਨਾਲ ਜਿਹੜੇ ਵੀ ਮੇਰੇ ਦੋਸਤ ਜਾਂ ਜਿਹੜੇ ਟੀਚਰਸ, ਉਹ ਜੋ ਵੀ ਸਭ ਮਿਲੇ ਇਸ ਜਰਨੀ ਦੇ ਦੌਰਾਨ, ਉਹਨਾਂ ਸਾਰਿਆਂ ਦਾ ਹੀ ਹੱਥ ਹੈ।
ਆਪਣੀ ਜਿਹੜੀ ਮੁੱਢਲੀ ਸਿੱਖਿਆ ਉਹ ਕਿੱਥੋਂ ਲਈ ਸੀ?
ਮੇਰੀ 10th ਤੱਕ ਦੀ ਸਿੱਖਿਆ ਬਾਲ ਵਾਟਿਕਾ ਪਬਲਿਕ ਸਕੂਲ ਤੋਂ ਰਹੀ ਹੈ। ਉਸ ਤੋਂ ਬਾਅਦ 11th 12th ਦਾ ਸਿਰਸਾ ਸਕੂਲ ਚੋਂ ਸਿਰਸਾ ਕੀਤੀ ਹੈ।
ਗ੍ਰੈਜੂਏਸ਼ਨ?
ਗ੍ਰੈਜੂਏਸ਼ਨ BA programme ਮੈਂ DU ਤੋਂ ਕੀਤੀ ਹੈ।
ਇਹ ਕਿੰਨਵਾਂ ਅਟੈਂਪਟ ਸੀ ਤੁਹਾਡਾ?
ਮੇਰਾ ਇਹ ਫੋਰਥ ਅਟੈਂਪਟ ਸੀਗਾ।
ਤੇ ਹੁਣ ਅੱਗੇ ਦਾ ਜਿਹੜਾ ਕਿਹੜਾ ਡਿਪਾਰਟਮੈਂਟ ਦੇ ਵਿੱਚ ਤੁਸੀਂ ਜਾਣਾ ਚਾਹੁੰਦੇ ਹੋ?
ਅੱਗੇ ਹਜੇ ਫਿਲਹਾਲ ਤਾਂ ਸਰਵਿਸ ਐਲੋਕੇਟ ਨਹੀਂ ਹੋਈ ਹੈ, ਤਾਂ ਸ਼ੋਰਿਟੀ ਨਾਲ ਕਹਿਣਾ ਸਹੀ ਨਹੀਂ ਹੋਊਗਾ ਇਸ ਟਾਈਮ ਤਾਂ, ਪਰ ਜੋ ਵੀ ਸਰਵਿਸ ਮਿਲੂ ਮੈਂ ਕੋਸ਼ਿਸ਼ ਕਰੂੰਗਾ ਆਪਣੇ ਵੱਲੋਂ ਆਪਣਾ ਬੈਸਟ ਦੇ ਸਕਾਂ।
ਇੱਕ ਜਿਹੜੇ ਜੀ ਬੱਚੇ ਤਿਆਰੀ ਕਰ ਰਹੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕਈ ਬੱਚੇ ਨਿਰਾਸ਼ ਹੋ ਜਾਂਦੇ ਆ ਵੀ ਯਾਰ ਫਸਟ ਅਟੈਂਪਟ, ਕੀ ਕਹਿਣਾ ਚਾਹੋਗੇ?
ਨਹੀਂ, ਬਿਲਕੁਲ, ਪੇਸ਼ੈਂਸ ਦੀ ਤਾਂ ਬਹੁਤ ਜ਼ਿਆਦਾ ਜ਼ਰੂਰਤ ਹੈ। ਮਤਲਬ ਇਹ ਮੰਨ ਕੇ ਨਾ ਆਓ ਕਿ ਤੁਹਾਨੂੰ 1-2 ਸਾਲ 'ਚ ਹੀ ਰਿਜ਼ਲਟ ਜ਼ਰੂਰੀ ਮਿਲ ਹੀ ਜਾਊਗਾ। ਤਾਂ ਪੇਸ਼ੈਂਸ, ਕੰਸਿਸਟੈਂਸੀ ਤੇ ਹਾਰਡ ਵਰਕ ਇਹ ਬਹੁਤ ਜ਼ਰੂਰੀ ਹੈ ਇਸ ਐਗਜ਼ਾਮ ਲਈ।
ਲੱਗ ਰਿਹਾ ਅੱਜ ਬੇਟਾ ਜਿਹੜਾ ਇੱਕ ਇੰਡੀਆ ਦਾ ਬਹੁਤ ਵੱਡਾ ਟਫ ਟਾਸਕ ਸੀ ਜਿਹੜਾ UPSC ਦਾ ਐਗਜ਼ਾਮ ਕਲੀਅਰ ਕੀਤਾ, ਕਿਵੇਂ ਲੱਗ ਰਿਹਾ?
ਬਹੁਤ ਹੀ ਅੱਛਾ ਲੱਗ ਰਿਹਾ ਜੀ, ਵੀ ਸੁਪਨਾ ਜਿਸ ਤਰ੍ਹਾਂ ਕੋਈ ਪੂਰਾ ਹੋ ਗਿਆ ਹੁੰਦਾ ਹੈ, ਇਹ ਜਿਹੜਾ ਬਚਪਨ ਤੋਂ ਦੇਖਿਆ ਸੀ ਜਦੋਂ ਇਹ ਪੈਦਾ ਹੋਇਆ ਉਦੋਂ ਦਾ। ਮਤਲਬ ਬਹੁਤ ਹਾਰਡ ਵਰਕ ਕੀਤਾ ਇਹਨੇ, ਬਹੁਤ ਹੀ ਪੇਸ਼ੈਂਸ ਨਾਲ। ਮਤਲਬ ਕਈ ਵਾਰ ਸਾਡਾ ਪੇਸ਼ੈਂਸ ਟੁੱਟ ਜਾਂਦਾ ਸੀ, ਪਰ ਇਹਨੇ ਫਿਰ ਵੀ ਤਸੱਲੀ ਨਾਲ ਕੀਤਾ।
ਕਈ ਜਿਹੜੇ ਹੁਣ UPSC ਦੀ ਤਿਆਰੀ ਕਰ ਰਹੇ ਆ, ਉਹਨਾਂ ਦੀਆਂ ਮਾਵਾਂ ਨੂੰ ਕੀ ਮੈਸੇਜ ਦਵੋਗੇ?
ਇਹ ਮੈਸੇਜ ਦੇਵਾਂਗੇ ਕਿ ਬੱਚਿਆਂ ਦਾ ਸਾਥ ਦਿਓ। ਬੱਚਿਆਂ ਤੋਂ ਮਤਲਬ ਜਲਦੀ ਐਕਸਪੈਕਟ ਨਾ ਕਰੋ ਕਿ ਵੀ ਰਿਜ਼ਲਟ ਤੁਹਾਨੂੰ ਜਲਦੀ 1 ਸਾਲ ਦੇ ਵਿੱਚ, 2 ਸਾਲ ਦੇ ਵਿੱਚ ਦੇਣਗੇ। ਉਹਨਾਂ ਨੂੰ ਟਾਈਮ ਦਿਓ, ਉਹਨਾਂ ਦਾ ਸਾਥ ਦਿਓ ਬਸ।
ਬਹੁਤ ਹੀ ਖੁਸ਼ੀ ਹੈ ਪਰਿਵਾਰ ਦੇ ਮੈਂਬਰਾਂ ਨੂੰ, ਮੰਡੀ ਨੂੰ, ਸਾਡੇ ਸੀਨੀਅਰ ਨੂੰ, ਜੂਨੀਅਰ ਨੂੰ, ਰਿਸ਼ਤੇਦਾਰ ਨੂੰ ਬਹੁਤ ਵੱਡੀ ਖੁਸ਼ੀ ਹੈ ਔਰ ਪੂਰੀ ਤਨ ਮਨ ਮਿਹਨਤ ਨਾਲ ਇਹਨੇ ਆਪਣਾ ਉਹ ਸਟੱਡੀ ਪੂਰੀ ਕੀਤੀ ਹੈ।
ਜਦੋਂ ਕਿਤੇ ਸਟੱਡੀ ਕਰਦੇ ਹੁੰਦੇ ਸੀ, ਕਿਤੇ ਨਾ ਕਿਤੇ ਲੱਗਦਾ ਵੀ ਸੀ, ਆਸ ਵੀ ਸੀ?
ਹਾਂ, ਸਾਨੂੰ ਇਸ ਵਾਰ ਪੂਰੀ ਉਮੀਦ ਸੀ ਵੀ ਚੌਥਾ ਸਾਲ ਹੋ ਗਿਆ, ਇਸ ਵਾਰ ਇਹ ਸ਼ਾਇਦ ਵੀ ਪੂਰਾ ਕੰਪਲੀਟ ਉਹ ਪਾਸ ਹੋ ਗਿਆ।
ਮਤਲਬ ਸਰਦੂਲਗੜ੍ਹ ਦਾ ਪਹਿਲਾ ਬੱਚਾ ਜਿਹਨੇ ਰਿਕਾਰਡ ਤੋੜਿਆ ਇਸ ਤੋਂ ਬਾਅਦ, ਕੀ ਕਹਿਣਾ ਚਾਹੋਗੇ, ਮਾਣ ਮਹਿਸੂਸ ਹੁੰਦਾ ਵੀ ਸਰਦੂਲਗੜ੍ਹ?
ਹਾਂ। ਸਾਨੂੰ ਹਾਂ, ਪੂਰੇ ਸੂਰ ਨੂੰ, ਹਲਕੇ ਨੂੰ ਪੂਰਾ ਮਾਣ ਮਹਿਸੂਸ ਹੁੰਦਾ ਜੀ। ਹਾਂਜੀ।